ਜਿਹੜਾ ਬੰਦਾ ਇਹ ਗੱਲ ਕਹਿੰਦਾ ਹੈ ਕਿ ਜੀ ਮੇਰਾ ਜਾ ਕੇ ਪਾਣੀ ਬਦਲ ਜਾਂਦਾ ਹੈ, ਮੈਨੂੰ ਉੱਥੋਂ ਦਾ ਪਾਣੀ ਠੀਕ ਨਹੀਂ ਬਹਿੰਦਾ, ਉਹ ਬੰਦਾ ਇੱਕ ਕਰਮ ਕਰਿਆ ਕਰੇ। ਜਦੋਂ ਇੱਕ ਥਾਂ ਨੂੰ ਛੱਡ ਕੇ ਦੂਜੀ ਥਾਂ ਤੇ ਜਾਂਦਾ ਹੈ, ਫਿਰ ਜਾਂਦੀ ਸਾਰ ਆਪਣੇ ਪੈਰਾਂ ਚੋਂ ਜੋੜਾ ਉਤਾਰ ਦੇਣਾ, ਜੁੱਤੀ ਜਿਹੜੀ ਪਾਈ ਹੈ ਉਤਾਰ ਦੇਣੀ ਹੈ, ਜਰਾਬਾਂ ਵੀ ਉਤਾਰ ਦੇਣੀਆਂ ਨੇ, ਨੰਗੇ ਪੈਰੀ ਹੋ ਜਾਣਾ। ਅੱਧਾ ਪੌਣਾ ਘੰਟਾ ਉੱਥੋਂ ਦੀ ਧਰਤੀ ਤੇ ਫਿਰੇ, ਤਾਂ ਕਿ ਉਹਦਾ ਸਰੀਰ ਉੱਥੋਂ ਦੀ ਧਰਤੀ ਹੈ ਜਿਹੜੀ ਉਹਦੇ ਅਨੁਸਾਰ ਹੋ ਸਕੇ। ਉਹ ਹੁਣ ਪੈਰਾਂ ਨਾਲ ਜਦੋਂ ਨੰਗੇ ਪੈਰੀ ਤੁਰੇਗਾ, ਨੰਗੇ ਪੈਰੀ ਤੁਰਨ ਦੇ ਨਾਲ ਉੱਥੋਂ ਦੀ ਧਰਤੀ ਦੇ ਮੁਤਾਬਕ ਉਹਦਾ ਸਰੀਰ ਹੋ ਜਾਣਾ ਹੈ। ਫਿਰ ਉੱਥੋਂ ਦਾ ਪਾਣੀ ਉੱਤੇ ਕੋਈ ਮਾੜਾ ਅਸਰ ਨਹੀਂ ਕਰੇਗਾ। ਮੈਡੀਕਲ ਸਾਇੰਸ ਇਹ ਕਹਿੰਦੀ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਕਾਹੂ ਜਲ ਪਾਨ ਕੇ ਰਹਿਤ ਅਰੋਗ ਦੇਹੀ, ਕਾਹੂ ਜਲ ਪਾਨ ਕੀ ਬਿਰਥਾ ਬਿਲਲਾਤ ਹੈ। ਕਿਸੇ ਥਾਂ ਦਾ ਪਾਣੀ ਪੀਣ ਦੇ ਨਾਲ ਸਰੀਰ ਰੋਗੀ ਹੋ ਜਾਂਦਾ ਹੈ, ਕਿਸੇ ਥਾਂ ਦਾ ਪਾਣੀ ਪੀਣ ਨਾਲ ਸਰੀਰ ਰੋਗ ਤੋਂ ਰਹਿਤ ਹੋ ਜਾਂਦਾ ਹੈ। ਪਰ ਮਨੁੱਖ ਨੇ ਤਾਂ ਹੁਣ ਵਿਚਾਰੇ ਨੇ ਧਰਤੀ ਤੇ ਆਪਣਾ ਪੈਰ ਰੱਖਣਾ ਹੀ ਬੰਦ ਕਰ ਦਿੱਤਾ। ਜਦੋਂ ਇਹ ਕਹਿੰਦਾ ਜੀ ਜੋੜਾ ਪਾਉਣਾ ਹੈ, ਨੰਗੇ ਪੈਰੀ ਤਾਂ ਫਿਰਨਾ ਹੀ ਹੈ ਨਹੀਂ, ਮਿੱਟੀ ਨਾ ਲੱਗ ਜਾਵੇ ਮੈਨੂੰ, ਮੇਰੇ ਕੱਪੜਿਆਂ ਨੂੰ ਮਿੱਟੀ ਨਾ ਲੱਗ ਜਾਵੇ। ਤੇ ਜਦੋਂ ਅਸੀਂ ਹੁਣ ਮਿੱਟੀ ਨਾਲੋਂ ਸੰਬੰਧ ਹੀ ਤੋੜ ਲਿਆ, ਤੇ ਹੁਣ ਰੋਗਾਂ ਨੇ ਆ ਕੇ ਭਾਈ ਸਾਨੂੰ ਘੇਰ ਲਿਆ ਹੈ, ਰੋਗੀ ਹੋ ਗਿਆ ਬੰਦਾ। ਧਰਤੀ 'ਚੋਂ ਇਹ ਪੈਦਾ ਹੋਇਆ ਹੈ, ਧਰਤੀ ਦੇ ਉਹ ਪੈਦਾ ਹੋਣ ਕਰਕੇ ਧਰਤੀ ਵਰਗਾ ਹੀ ਹੋਣਾ ਚਾਹੀਦਾ, ਪਰ ਧਰਤੀ ਨਾਲ ਤੇ ਸੰਬੰਧ ਹੀ ਕੋਈ ਨਹੀਂ ਰੱਖਦਾ, ਕਹਿੰਦਾ ਜੀ ਮਿੱਟੀ ਨਾ ਲੱਗ ਜਾਵੇ। ਮਿੱਟੀ ਨਾ ਆਪਣੇ ਤਨ ਨੂੰ ਲੱਗਣ ਦਿੰਦਾ, ਨਾ ਆਪਣੇ ਕੱਪੜਿਆਂ ਨੂੰ ਲੱਗਣ ਦਿੰਦਾ ਬੰਦਾ। ਮਿੱਟੀ ਸਫਰ ਤੇ ਹੈ ਨਾ, ਮਿੱਟੀ ਦੇ ਅੰਦਰੋਂ ਫੇਰ ਮਿੱਟੀ ਹੋ ਜਾਣਾ। ਮਿੱਟੀ ਤੋਂ ਹੀ ਪੈਦਾ ਹੋਇਆ ਤੇ ਮਿੱਟੀ ਆਪਣੇ ਆਪ ਨੂੰ ਲੱਗਣ ਨਹੀਂ ਦਿੰਦਾ ਵਿਚਾਰਾ, ਇਸੇ ਕਰਕੇ ਰੋਗੀ ਹੈ।